ਜੋ ਮੈਂ ਮੀਡੀਆ 'ਚ ਸੁਣਦਾ ਆ ਰਿਹਾ ਕਿ ਉਹ ਇਨਸਾਨ ਨੂੰ ਆਪਣੇ ਘਰ ਵਾਲੀ ਨੂੰ ਕੁੱਟਦਾ ਮਾਰਦਾ ਰਿਹਾ, ਉਹਦਾ ਪਤਾ ਨਹੀਂ ਹੁਣ ਜਿਹੜਾ ਜਾਨਵਰ ਵੀ ਕਰਦੇ ਤਾਂ ਜਾਨਵਰਾਂ ਨੂੰ ਵੀ ਜਿਹਦੀ ਬਿਰਤੀ ਮਾੜੀ ਹੋ ਗਈ, ਹੋ ਸਕਦਾ ਉਹਨੇ ਕੰਜਰ ਨੇ ਆਪਣੀ ਆਪਣੀ ਧੀ ਵੀ ਖਰਾਬ ਕਰੀ ਹੋਵੇ।
ਜਿਹੜੀ ਮਾਂ ਕਹਿ ਗਈ ਕਿ ਉਹਦੇ ਬੱਚਾ ਜਿਹੜਾ ਰੇਪ ਕਰਤੀ ਅਸੀਂ ਵੀ ਤੋੜ ਕੇ ਦਰਵਾਜ਼ਾ ਵੀ ਅਸੀਂ ਦੇਖੀ ਹੈ, ਤੇ ਮਤਲਬ police ਨੇ ਮਤਲਬ ਉਹਨਾਂ ਦੱਸਿਆ ਨਹੀਂ ਹੈਗਾ ਵੀ ਕੁੜੀ ਅੰਦਰ ਹੈ। ਤੇ ਕਿਆ ਉਹਦੇ ਕਰਕੇ ਵੀ punjab ਸਰਕਾਰ ਵੀ ਉਹ ਕਰ ਰਹੀ ਹੈ।
ਜੇ ਪੰਜਾਬ police ਦੇ ਮੁਲਾਜ਼ਮਾਂ ਨੇ ਇੱਕ ਬੱਚੀ ਦੀ ਘਿਨਾਉਣੀ ਹਰਕਤ ਤੇ ਵੀ ਇਹੀ ਜਿਹੀ ਕਰਤੂਤ ਕੀਤੀ ਹੈ, ਇਹਦਾ ਮੰਨ ਉਹ ਆਪਣੇ ਬੱਚਿਆਂ ਨੂੰ ਭੁੱਲ ਗਏ। ਅੱਜ ਹੈ ਵੀ ਦਰਿੰਦਾ ਕੌਣ ਬਣਿਆ, ਅਫਸਰ ਤੇ ਅੰਨ੍ਹਾ ਕੌਣ ਹੋਇਆ? ਉਹ ਹੋਇਆ ਇੱਕ ਇਨਸਾਨ ਜਿਹੜਾ ਕਿ ਇੱਕ ਧੀ ਦਾ ਬਾਪ ਵੀ ਹੈ। ਉਹ ਬੰਦੇ ਨੇ ਜੋ ਕਾਰਨਾਮਾ ਕਰਿਆ, ਇਹ 'ਚ ਜਿਹੜੇ ਜਿਹੜੇ ਵੀ ਦੋਸ਼ੀ ਤੇ ਜੇ police ਵਾਲੇ ਨੇ, ਮੈਂ ਕਹਿੰਦਾ ਉਹਨਾਂ ਵਿੱਚ ਪਾ ਦੇਣਾ, ਇੱਕ ਸੌ ਵੀਹ ਵੀ ਲੱਗ ਜੇ ਉਹਨਾਂ ਤੇ।
ਉਹ ਬੰਦੇ ਨੇ ਅੰਮ੍ਰਿਤ ਛਕਿਆ ਹੋਇਆ ਸੀ, ਗੁਰ ਧਰਮ ਦਾ ਸੀਗਾ, ਮਤਲਬ ਤੁਸੀਂ ਸਿੱਖ ਬਹੁਤ ਬੜੀ ਗੱਲ ਹੈ, ਮਤਲਬ ਕਿੱਥੇ ਜਾ ਰਹੀ ਹੈ ਗੱਲ ਕੀ ਹੈ?
ਮੈਂ ਕਹਿ ਰਿਹਾ ਵੀ ਇੱਥੇ ਅੰਮ੍ਰਿਤਧਾਰੀ ਦੀ ਗੱਲ ਨਹੀਂ, ਆਪਾਂ ਕਿਸੇ ਧਰਮ ਨੂੰ ਨਹੀਂ ਭੰਡ ਸਕਦੇ। ਕਰਤੂਤ ਕੋਈ ਵੀ ਬੰਦਾ ਕਰਦਾ ਹੈ, ਉਹ ਉਹਨੂੰ ਕੀ ਸਬੂਤ ਹੈ ਵੀ ਉਹਨੇ ਕਿੱਥੋਂ ਅੰਮ੍ਰਿਤ ਛਕਿਆ, ਕਿ ਵਾਕਈ ਅੰਮ੍ਰਿਤਧਾਰੀ ਹੈਗਾ ਜਾਂ ਨਹੀਂ। ਉਹ ਤਾਂ ਇੱਕ ਹਰਨਾਕਸ ਕਹਿ ਲਈਏ, ਰਾਖਸ਼ ਕਹਿ ਲਈਏ, ਉਹਦੇ 'ਚ ਰਾਖਸ਼ ਦੀ ਰੂਹ ਪ੍ਰਵੇਸ਼ ਕਰ ਗਈ, ਜਿਹਦੇ ਕਰਕੇ ਨਾ ਉਹਨੇ ਉਹ ਧੀ ਦੀ ਉਮਰ ਦੇਖੀ, ਨਾ ਉਹਨੇ ਦੇਖੀ ਵੀ ਇਹ ਮੇਰੀ ਮੇਰੀ ਬੱਚੀ ਦੇ ਬਰਾਬਰ ਦੀ ਉਹਦੀ ਸਹੇਲੀ ਹੈ।
ਨਹੀਂ, ਉਹਦੇ ਘਰ ਦੇ ਵਿੱਚ ਉਹਦੀ ਧੀ ਹੈਗੀ ਆ, ਪਰ ਮਤਲਬ ਧੀ ਦਾ ਵੀ ਨਹੀਂ ਅੱਜ ਤੱਕ ਖਿਆਲ ਰੱਖਿਆ ਉਹਨਾਂ ਨੇ।
ਮੇਰੇ ਕਹਿਣ ਤੋਂ ਭਾਵ ਹੈ ਇਹ ਜਾਂਚ 'ਚ ਪਤਾ ਲੱਗੂ, ਹੋ ਸਕਦਾ ਉਹਨੇ ਕੰਜਰ ਨੇ ਆਪਣੀ ਆਪਣੀ ਧੀ ਵੀ ਖਰਾਬ ਕਰੀ ਹੋਵੇ। ਜੋ ਮੈਂ ਮੀਡੀਆ 'ਚ ਸੁਣਦਾ ਆ ਰਿਹਾ ਕਿ ਉਹ ਇਨਸਾਨ ਨੂੰ ਆਪਣੇ ਘਰ ਵਾਲੀ ਨੂੰ ਕੁੱਟਦਾ ਮਾਰਦਾ ਰਿਹਾ, ਉਹਦਾ ਪਤਾ ਨਹੀਂ ਹੁਣ ਜਿਹੜਾ ਜਾਨਵਰ ਵੀ ਕਰਦੇ ਤਾਂ ਜਾਨਵਰਾਂ ਨੂੰ ਵੀ ਜਿਹਦੀ ਬਿਰਤੀ ਮਾੜੀ ਹੋ ਗਈ, ਉਹਦੇ ਉਹਦੇ ਤਾਂ ਹੁਣ ਕਾਰਨਾਮੇ ਜੱਜ ਹੋਣਗੇ। ਇੱਥੇ ਇਹ ਰਿਕੁਐਸਟ ਹੈ ਕਿ ਸਾਰੇ ਅਫਸਰ ਸਾਹਿਬਾਨ ਜਿਹੜੇ police ਦੇ ਨੇ, ਜਿਹੜੇ ਜਾਂਚ ਕਰਦੇ ਨੇ,
ਜਿੱਥੋਂ ਜਿਹੜੇ ਮੁਲਾਜ਼ਮ ਉਹਨਾਂ ਨੇ ਦੋ ਘੰਟੇ ਮਤਲਬ ਉਹਦੇ ਘਰ ਦੇ ਵਿੱਚ ਬਹਿ ਕੇ ਚਾਹ ਪੀਤੀ ਹੈ, ਦੋ ਘੰਟੇ ਉਹਨਾਂ ਨੇ ਦੱਸਿਆ ਇਸ ਘਰ ਦੇ ਵਿੱਚ ਕੁੜੀ ਨਹੀਂ ਹੈਗੀ, ਬਟ ਜਦੋਂ ਉਹਦੀ ਬੇਟੀ ਦੀ ਮਾਂ ਆ, ਉਸਕੋ ਪਿਤਾ ਦੀ ਉਹਦੇ ਮਤਲਬ ਸਾਲ ਡੇਢ ਸਾਲ ਡੈਥ ਹੋ ਗਈ, ਤੇ ਉਹਦੀ ਮਾਂ ਕਹਿ ਗਈ ਕਿ ਉਹਦੇ ਬੱਚਾ ਜਿਹੜਾ ਰੇਪ ਕਰਤੀ ਅਸੀਂ ਵੀ ਤੋੜ ਕੇ ਦਰਵਾਜ਼ਾ ਵੀ ਅਸੀਂ ਦੇਖੀ ਹੈ, ਤੇ ਮਤਲਬ police ਨੇ ਮਤਲਬ ਉਹਨਾਂ ਦੱਸਿਆ ਨਹੀਂ ਹੈਗਾ ਵੀ ਕੁੜੀ ਅੰਦਰ ਹੈ। ਤੇ ਕਿਆ ਉਹਦੇ ਕਰਕੇ ਵੀ punjab ਸਰਕਾਰ ਵੀ ਉਹ ਕਰ ਰਹੀ ਹੈ।
ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਉਹ ਮੈਨੂੰ ਇਹ ਲੱਗਦਾ, ਮੈਨੂੰ ਇਹ ਕਹਿਣ ਤੋਂ ਸੰਕੋਚ ਨਹੀਂ, ਜੇ ਪੰਜਾਬ police ਦੇ ਮੁਲਾਜ਼ਮਾਂ ਨੇ ਇੱਕ ਬੱਚੀ ਦੀ ਘਿਨਾਉਣੀ ਹਰਕਤ ਤੇ ਵੀ ਇਹੀ ਜਿਹੀ ਕਰਤੂਤ ਕੀਤੀ ਹੈ, ਇਹਦਾ ਮੰਨ ਉਹ ਆਪਣੇ ਬੱਚਿਆਂ ਨੂੰ ਭੁੱਲ ਗਏ। ਅੱਜ ਇੱਥੇ ਰੌਲਾ ਪਾਰਟੀ ਬਾਜੀ ਦਾ ਨਹੀਂ, ਇੱਕ ਫਿਰਕੇ ਦਾ ਰੌਲਾ ਨਹੀਂ, ਅੱਜ ਹੈ ਵੀ ਦਰਿੰਦਾ ਕੌਣ ਬਣਿਆ, ਹਵਸ ਤੇ ਅੰਨਾ ਕੌਣ ਹੋਇਆ? ਉਹ ਹੋਇਆ ਇੱਕ ਇਨਸਾਨ ਜਿਹੜਾ ਕਿ ਇੱਕ ਧੀ ਦਾ ਬਾਪ ਵੀ ਹੈ। ਉਹ ਬੰਦੇ ਨੇ ਜੋ ਕਾਰਨਾਮਾ ਕਰਿਆ, ਇਹ 'ਚ ਜਿਹੜੇ ਜਿਹੜੇ ਵੀ ਦੋਸ਼ੀ ਤੇ ਜੇ ਪੁਲਿਸ ਵਾਲੇ ਨੇ, ਮੈਂ ਕਹਿੰਦਾ ਉਹਨਾਂ ਵਿੱਚ ਪਾ ਦੇਣਾ, ਇੱਕ ਸੌ ਵੀਹ ਵੀ ਲੱਗ ਜੇ ਉਹਨਾਂ ਤੇ।
ਜਿਹੜੇ ਮੁਲਾਜ਼ਮ ਉਹਨਾਂ ਦੇ ਘਰ 'ਚ ਚਾਹ ਪੀਤੇ, ਮਤਲਬ ਉਹਨਾਂ ਦੇ ਵੀ ਤੁਹਾਡੇ ਮਤਲਬ ਕਹਿਣ ਦੇ ਮਤਲਬ ਕਾਰਵਾਈ ਹੋਣੀ ਚਾਹੀਦੀ ਹੈ ਬਿਲਕੁਲ।
ਮੇਰੇ ਮੈਂ ਕਹਿਣਾ ਜੀ, ਇੱਕ ਲਾ ਬਣਿਆ ਹੋਇਆ ਕਿ ਜੇ ਕਿਸੇ ਨੂੰ ਕੋਈ ਸਹਿ ਦਿੰਦਾ ਹੈ, ਸਹਿ ਦੇਣ ਦੇ ਬਰਾਬਰ ਹੈ। ਕਿ ਲੋਕ ਤਾਂ ਆਸ ਨਾਲ ਗਏ ਨੇ, ਰੌਲਾ ਪਿਆ ਕਿ ਇਸ ਤੋਂ ਬੜਾ ਪਾਪ ਨਹੀਂ ਹੋ ਸਕਦਾ। ਜੇ ਉਹਨਾਂ ਨੇ ਫੇਰ ਵੀ ਇਹ ਕਰਤੂਤ ਕਰੀ ਹੈ, ਉਹਨਾਂ ਉਹਨਾਂ ਨੂੰ ਪੁਲਿਸ ਜਾਂ ਜਾਂਚ ਕਰਦੀ ਹੈ, ਜਾਂਚ ਕਰਨ ਤੋਂ ਬਾਅਦ ਉਹਨਾਂ ਨੂੰ ਵਿੱਚ ਪਾ ਦੇਵੇ।
ਤੇ ਬਾਕੀ ਉਹ ਬੰਦੇ ਨੇ ਅੰਮ੍ਰਿਤ ਛਕਿਆ ਹੋਇਆ ਸੀ, ਗੁਰ ਧਰਮ ਦਾ ਸੀਗਾ, ਮਤਲਬ ਕੋਈ ਸਿੱਖ ਬਹੁਤ ਬੜੀ ਗੱਲ ਹੈ, ਮਤਲਬ ਕਿੱਥੇ ਜਾ ਰਹੀ ਹੈ ਗੱਲ ਜੀ ਇਹ?
ਮੈਂ ਕਹਿ ਰਿਹਾ ਵੀ ਇੱਥੇ ਅੰਮ੍ਰਿਤਧਾਰੀ ਦੀ ਗੱਲ ਨਹੀਂ, ਆਪਾਂ ਕਿਸੇ ਧਰਮ ਨੂੰ ਨਹੀਂ ਭੰਡ ਸਕਦੇ। ਕਰਤੂਤ ਕੋਈ ਵੀ ਬੰਦਾ ਕਰਦਾ ਹੈ, ਉਹ ਉਹਨੂੰ ਕੀ ਸਬੂਤ ਹੈ ਵੀ ਉਹਨੇ ਕਿੱਥੋਂ ਅੰਮ੍ਰਿਤ ਛਕਿਆ, ਕਿ ਵਾਕਈ ਅੰਮ੍ਰਿਤਧਾਰੀ ਹੈਗਾ ਜਾਂ ਨਹੀਂ। ਆਪਾਂ ਸ਼ੱਕ ਨੂੰ ਹੁਣ ਮੈਂ ਕਹਿ ਰਿਹਾ ਵੀ ਸ੍ਰੀ ਸਾਹਿਬਾਂ ਦਾ ਹੁਣ ਆਰ ਐਸ ਐਸ ਵਾਲੇ ਵੀ ਪਾਉਂਦੇ ਨੇ, ਉਹ ਵੀ ਉਹ ਵੀ ਮਾਰਚ ਕਰਦੇ ਨੇ ਸ੍ਰੀ ਸਾਹਿਬਾਂ ਪਾ ਕੇ, ਉਹਨਾਂ ਨੇ ਵੀ ਕਿਰਪਾਨਾਂ ਚੱਕ ਲਈਆਂ, ਉਹ ਵੀ ਮਾਰਚ ਕਰਨਾ, ਫਿਰ ਉਹ ਸਿੱਖ ਬਣ ਗਏ।
ਨਹੀਂ, ਸ੍ਰੀ ਸ੍ਰੀ ਸਾਹਿਬ ਦਾ ਪਾਈ ਹੋਈ ਸੀ ਨਾ ਉਹਨਾਂ ਨੇ।
ਇੱਥੇ ਕਿਸੇ ਧਰਮ ਤੇ ਅਟੈਕ ਨਹੀਂ ਸੀ, ਨਾ ਸਿੱਖੀ ਦੀ ਗੱਲ ਆ, ਨਾ ਹਿੰਦੂ ਦੀ ਆ, ਨਾ ਮੁਸਲਮਾਨ ਦੀ। ਇੱਥੇ ਹੈਗੀ ਜੇ ਹਵਸ ਚ ਅੰਨਾ ਹੰਸਾ ਜਿਹੜਾ ਰਾਖਸ਼ ਬਣਿਆ, ਉਹ ਕੌਣ ਹੈ? ਇਹ ਤੋਂ ਵੀ ਧਰਮਾਂ ਤੋਂ ਵੀ ਉੱਪਰ ਉੱਠ ਗਿਆ, ਉਹ ਧੀ ਦਾ ਬਾਪ ਸੀ। ਜੇ ਉਹ ਇੰਨੇ ਸਿਆਣਾ ਹੁੰਦਾ ਤਾਂ ਉਹ ਆਪਣੀ ਧੀ ਨੂੰ ਦੇਖ ਲੈਂਦਾ ਵੀ ਜਿਹੜੇ ਅੰਗ ਉਹਦੇ ਲੱਗੇ ਨੇ ਉਹ ਮੇਰੀ ਧੀ ਦੇ ਲੱਗੇ ਨੇ। ਫਿਰ ਉੱਥੇ ਜਾ ਕੇ ਉਹਨੂੰ ਸਰਬੂਤ ਨਹੀਂ ਕਰਦੇ, ਜੇ ਕਰੀ ਆ। ਹੁਣ ਕਾਨੂੰਨਨ ਤੌਰ ਤੇ ਕਾਨੂੰਨ ਕੀ ਕਰਦਾ ਕੀ ਨਹੀਂ, ਮੈਨੂੰ ਉੱਧਰ ਪੈਣ ਦੀ ਲੋੜ ਨਹੀਂ। ਪਰ ਜੇ ਸਾਡੇ ਸਿੰਘਾਂ ਨੇ ਇੱਕ ਇੱਕ ਬੀਬੀ ਲੱਗੀ ਸੀ ਨਾ ਨਾਚ ਕਰਨ ਪੁੱਠੇ ਸਿੱਧੇ ਕੰਮ, ਉਹ ਸਿੰਘਾਂ ਨੇ ਨਿਹੰਗ ਸਿੰਘਾਂ ਨੇ ਸੋਧਾ ਲਾਤਾ, ਉਹਨੂੰ ਸੋਧਾ ਲਾਤਾ, ਕਾਨੂੰਨ ਮੁਤਾਬਕ ਅੰਦਰ ਨੇ ਉਹ, ਪਰ ਉਹਨਾਂ ਨੇ ਆਪਣਾ ਧਰਮ ਨਿਭਾਇਆ। ਇਸ ਲਈ ਜੇ ਨਹੀਂ ਕੋਈ ਸਿਸਟਮ ਕਰੂਗਾ ਫਿਰ ਫਿਰ ਖਾਲਸੇ ਨੂੰ ਤਾਂ ਫਿਰ ਮਜਬੂਰੀ ਹੁੰਦੀ ਹੈ।
ਪਰ ਜਿਹੜੇ ਪੰਜਾਬ ਸਰਕਾਰ ਆ, ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਘਰੇ ਕੋਈ ਉਹਨਾਂ ਮਤਲਬ ਬਿਆਨ ਨਹੀਂ ਆਇਆ ਭਗਵੰਤ ਮਾਨ ਸਾਹਿਬ ਵੱਲੋਂ, ਜਾਂ ਕੋਈ ਉਹਨਾਂ ਦਾ ਲੀਡਰ ਜਾਂ ਐਮਐਲਏ ਜਾਂ ਕੋਈ ਮੰਤਰੀ ਉੱਤੇ ਨਹੀਂ ਗਿਆ ਹੈਗਾ।
ਮੈਂ ਕਹਿ ਰਿਹਾ ਵੀ
ਇੱਕ ਪਾਰਟੀ ਨੂੰ ਛੱਡ ਕੇ ਆਪਾਂ ਇੱਕ ਮਤਲਬ ਦਾਇਰਾ ਰੱਖ ਕੇ ਇੱਕ ਮਰਜ਼ੀ ਆਪਣੇ ਘਰ ਦਾ, ਪਾਰਟੀ ਨੂੰ ਛੱਡ ਕੇ ਮਤਲਬ ਉਹਨਾਂ ਵਿੱਚ ਕੋਈ ਨਹੀਂ ਪਹੁੰਚਿਆ,
ਸਾਢੇ ਤਿੰਨ ਸੌ ਸਾਲਾਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਦਿਹਾੜੇ ਚੱਲ ਰਹੇ ਨੇ, ਦੁਨੀਆ ਮਨਾ ਰਹੀ ਹੈ। ਉਹ ਮਨਾਉਣ ਦਾ ਤਾਂ ਫਾਇਦਾ ਜੇ ਆਪਾਂ ਇਹ ਚੀਜ਼ਾਂ ਤੋਂ ਵੀ ਬਚਣਾ ਹੈ, ਆਪਾਂ ਖਿਆਲ ਰੱਖੀਏ। ਜਿੱਥੇ ਸਾਡੇ ਮੁੱਖ ਮੰਤਰੀ ਗੁਰੂ ਉਹ ਜਾਣਾ ਚਾਹੀਦਾ ਸੀ, ਜੇ ਉਹ ਨਹੀਂ ਗਏ ਉਹਨਾਂ ਦੀ ਤੂਲੋ ਤੂਲੋ ਵੀ ਤਾਂ ਹੀ ਹੋ ਰਹੀ ਹੈ। ਸਾਰੀਆਂ ਵਿਰੋਧੀ ਧਿਰਾਂ ਜਿਹਦੀ ਨਿੰਦਿਆ ਕਰਨੀ, ਸਾਡਾ ਮੁੱਖ ਮੰਤਰੀ ਮੌਕੇ ਤੇ ਚਲਿਆ ਜਾਂਦਾ ਕੀ ਹੋਣ ਲੱਗਾ ਸੀ ਜੀ, ਪਰਿਵਾਰ ਨੂੰ ਇੱਕ ਹੌਸਲਾ ਮਿਲਦਾ ਵੀ ਜਿਹੜੀ ਧੀ ਨਾਲ ਹੋਇਆ ਉਹ ਤਾਂ ਨਹੀਂ ਮੁੜਦੀ, ਪਰ ਇੱਕ ਹੌਸਲਾ ਹੁੰਦਾ ਹੈ। ਜਿਵੇਂ ਤੁਸੀਂ ਮੇਰੇ ਕੋਲ ਆ ਗਏ, ਮੈਂ ਤਾਂ ਦੋ ਸਾਲ ਤਾਂ ਹੀ ਕਹੋਗੇ ਵੀ ਉਹਦੇ ਵਿਚਾਰੀ ਨੂੰ ਅਸੀਂ ਸਾਧਾ ਤੇ ਸਰਕਾਰ ਭੇਟ ਕਰ ਸਕਦੇ, ਇਹ ਤਾਂ ਅਸੀਂ ਕਰ ਨਹੀਂ ਸਕਦੇ, ਜੋ ਕਰ ਸਕਦੇ ਉਹ ਤਾਂ
ਕਿਉਂਕਿ ਉਹ ਪਹਿਲੇ ਹੀ ਲੇਡੀ ਜਿਹੜੇ ਵਿਧਵਾ ਸੀ, ਇੱਕ ਬੇਟਾ ਇੱਕ ਬੇਟੀ ਸੀ, ਜੋ ਉਹ ਤਾਂ ਆਪਣੇ ਬੱਚੇ ਦੇ ਸਹਾਰੇ ਸੀ।
ਜਿਹੜਾ ਲਾ ਏ, ਲਾ ਹੁੰਦਾ ਸਰਕਾਰ ਨੇ ਚਲਾਉਣਾ।
Police ਵੀ ਤਾਂ ਚਲਾਊਗੀ ਜੇ ਸਰਕਾਰ ਸਖਤ ਹੋਊ। ਇਹ ਇਹਦੇ ਲਈ ਸਾਡੀ ਜ਼ਿੰਮੇਵਾਰੀ ਇੱਥੇ ਸਾਡੇ ਮੁੱਖ ਮੰਤਰੀ ਦੀ ਬਣਦੀ, ਆਮ ਆਦਮੀ ਪਾਰਟੀ ਬਣੇ। ਸੁਪਰੀਮੋ ਵੀ ਅੱਛੀ ਸੀ ਕੇਜਰੀਵਾਲ, ਤਾਂ ਜੇ ਕੋਈ ਕਿਤੇ ਛਿੱਕਾ ਜੇ ਉੱਥੇ ਜਾ ਵੜਦੇ ਨੇ ਜਹਾਜ਼ ਲੈ ਕੇ, ਤੇ ਜਲੰਧਰ ਕਿਉਂ ਨਹੀਂ ਗਏ? ਜਿੱਥੋਂ ਜਲੰਧਰ ਤੋਂ ਕੱਲ ਸੀਟ ਜਿੱਤ ਕੇ ਹਟੇ ਨੇ ਇਹ, ਉੱਥੇ ਜਾਣਾ ਚਾਹੀਦਾ ਇਹਨਾਂ ਨੂੰ ਤਾਂ। ਉਹਦੇ ਨਾਲ ਚੰਗਾ ਰਿਹਾ ਚਰਨਜੀਤ ਚੰਨੀ, ਜੇ ਮੈਂਬਰ ਪਾਰਲੀਮੈਂਟ ਜਿੱਤਿਆ, ਐਕਸ ਮੁੱਖ ਮੰਤਰੀ ਆ ਉਹ।
ਬਿਲਕੁਲ, ਚੰਨੀ ਸਾਹਿਬ ਪਹੁੰਚੇ ਨੇ ਦੁੱਖ ਸਾਂਝਾ ਕਰਨ ਕੱਲ, ਸਾਬਕਾ ਮੰਤਰੀ ਹੈ ਉਹ, ਫਿਰ ਵੀ ਘਰੇ ਉਹਨਾਂ ਦੇ ਪਹੁੰਚੇ ਦੁੱਖ ਸਾਂਝਾ ਕਰਨ ਵਾਸਤੇ।
ਮੈਂ ਕਹਿ ਰਿਹਾ ਜੀ, ਜਿਹੜਾ ਕੋਈ ਭਲੇ ਦਾ ਕੰਮ ਕਰੂ, ਜੇ ਹੁਣ ਮੈਂ ਵੀ ਦੋ ਸ਼ਬਦ ਕਹਿਣਾ ਕਹਿੰਦੇ ਤਾਂ ਆਪਾਂ ਮੈਂ ਮੈਂ ਹੱਥ ਤਾਂ ਮੇਰਾ ਪਹੁੰਚ ਨਹੀਂ ਰਿਹਾ ਕਿ ਮੈਂ ਕੋਈ ਕਾਰਵਾਈ ਕਰਾਂ, ਪਰ ਸਾਡਾ ਅੰਦਰ ਰੋਕਦਾ ਹੈ ਕਿ ਅਸੀਂ ਵੀ ਧੀਆਂ ਭੈਣਾਂ ਵਾਲੇ, ਧੀਆਂ ਭੈਣਾਂ ਵਾਲਾ ਬੰਦਾ ਤਾਂ ਸਾਹਮਣੇ ਰੱਖਦੇ ਅਸੀਂ। ਜੇ ਕਿਤੇ ਉਹ ਪਰਿਵਾਰ, ਪਹਿਲਾਂ ਤਾਂ ਅਸੀਂ ਇੰਨੇ ਜੋਗੇ ਹੈ ਨਹੀਂ, ਜੇ ਪਰਿਵਾਰ ਸਾਡੀ ਕਿਤੇ ਲੋੜ ਸਮਝੂਗਾ, ਅਸੀਂ ਨੰਗੇ ਪੈਰੀ ਜਾਵਾਂਗੇ, ਧੀਆਂ ਸਾਡੀਆਂ।
ਦੇਖੋ, ਸਰਕਾਰ ਦਾ ਮਤਲਬ ਕੋਈ ਕੋਈ ਜਵਾਬ ਨਹੀਂ ਇਹਦੇ ਬਾਰੇ, ਕਿਵੇਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਦੇਖੋ, ਕੀ ਆ ਉਹ ਸਾਂਝੀ ਹੈ ਨਾ,
ਮੈਂ ਸਰਕਾਰ ਨੂੰ ਕਹਿਣਾ, ਮੈਂ ਕਹਿਣਾ ਸਰਕਾਰ ਨੂੰ, ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਇਹ ਇੱਕ ਧੀ ਨਹੀਂ, ਰੋਜ਼ ਅਖਬਾਰਾਂ ਜਿਹੜੀਆਂ ਨਵੀਆਂ ਤੋਂ ਨਵੀਆਂ ਖਬਰਾਂ ਲੱਗਦੀਆਂ ਨੇ, ਇਹਦੇ ਤੇ ਨੱਥ ਤਾਂ ਪਊ ਜੇ ਸਰਕਾਰ ਸਖਤ ਹੋਵੇ। ਸਰਕਾਰ ਸਖਤ ਹੋਵੇ, ਆਪਣੀ ਪੂਰੋ ਪੂਰੋ ਨਾ ਕਰਾਵੇ, ਕੱਲੀ ਵੋਟਾਂ ਨਾ ਦੇਖੀ ਜਾਵੇ ਕਿ ਸਤਾਈ ਚ ਕੌਣ ਜਿੱਤਦਾ, ਜਿੱਤਾਂ ਹਾਰਾਂ ਹੁੰਦੀਆਂ ਰਹੀਆਂ ਨੇ। ਆਪਾਂ ਪਹਿਲਾਂ ਹਾਲਾਤ ਠੀਕ ਕਰਾਂ। ਇਹਦੇ ਲਈ ਪੂਰੀ ਮੰਤਰੀ ਸਾਹਿਬ ਨੂੰ ਇਹ ਹੈ, ਮੁੱਖ ਮੰਤਰੀ ਸਾਹਿਬ ਜਹਾਜ਼ ਤੋਂ ਹੇਠਾਂ ਨਹੀਂ ਆ ਗਏ, ਆ ਕੇ ਇਹ ਜਿਹੜੇ ਕਾਰਨਾਮੇ ਹੋ ਰਹੇ ਨੇ, ਲਾਅ ਐਂਡ ਆਰਡਰ, ਕਿਤੇ ਕੋਈ ਗੋਲੀਆਂ ਮਾਰ ਰਿਹਾ, ਕਿਤੇ ਕੋਈ ਹੈਗਾ, ਇਹਦੇ ਵੱਲ ਸਿੱਧੇ ਤੌਰ ਤੇ ਧਿਆਨ ਦਿਓ। ਗ੍ਰਹਿ ਵਿਭਾਗ ਤੁਹਾਡੇ ਕੋਲ ਹੈ, ਇਸ ਕਰਕੇ ਸਵਾਲ ਹੋ ਰਹੇ ਨੇ ਤੁਹਾਨੂੰ।
ਜੋ ਜਿਹੜੀ ਸਰਕਾਰ ਹੈ ਇਹਦੇ ਵੱਲ ਗੌਰ ਨਹੀਂ ਨਾ ਕਰ ਰਹੀ ਆਪਣੇ ਕਿਤੇ ਇੰਨੇ ਹਾਦਸਿਆਂ ਨੇ, ਕਿਤੇ ਗੋਲੀ ਚੱਲ ਰਹੀ ਹੈ ਜਾਂ ਕਿਤੇ ਗ੍ਰਿਫਤਾਰ ਹੋ ਰਹੇ ਆ, ਕੋਈ ਵੀ ਲਾ ਲਓ, ਜੋ ਜਿਹੜੀ ਧੀ ਤੇਰਾਂ ਸਾਲ ਦੀ ਬੱਚੀ ਹੈ ਉਹਨੂੰ ਠੀਕ ਹੈ ਵੀ ਆਹ ਕਰਨਾ ਹੋਵੇ।
ਜੇ ਸਰਕਾਰ ਢਿੱਲੀ ਪੈ ਜੇ, ਸਰਕਾਰ ਸਖਤ ਨਾ ਹੋਵੇ, ਫਿਰ ਜਿਹੜੀਆਂ ਮਾੜੀਆਂ ਹਰਕਤਾਂ ਹੁੰਦੀਆਂ ਨੇ, ਮਾੜੇ ਮਾੜੇ ਅਨਸਰ ਹੁੰਦੇ ਨੇ, ਉਹਨਾਂ ਨੂੰ ਬਲ ਮਿਲਦਾ, ਉਹ ਆਪਣੇ ਕਰਤੂਤਾਂ ਤੋਂ ਬਾਜ਼ ਨਹੀਂ ਆਉਂਦੇ। ਉਹ ਤਾਂ ਆਉਂਦੇ ਜੇ ਸਰਕਾਰ ਸਖਤ ਹੋਊ। ਪਰ ਇੱਥੇ ਮੈਨੂੰ ਸਮਝ ਨਹੀਂ ਆਉਂਦੀ, ਇੱਥੇ ਤਾਂ ਮੁੱਖ ਮੰਤਰੀ ਵੀ ਸਾਡੇ ਦੋ ਨੇ। ਸਾਡੇ ਵਾਲਾ ਹੁਣ ਛੋਟਾ ਹੋ ਗਿਆ, ਦਿੱਲੀ ਵਾਲਾ ਜਿਹੜਾ ਦਿੱਲੀ ਦੇ ਹਰਾਇਆ ਕੇਜਰੀਵਾਲ, ਉਹ ਵੱਡਾ ਹੋ ਗਿਆ, ਉਹ ਆਪਣੀ ਟੀਮ ਵੀ ਨਾਲ ਆ ਲੈ ਕੇ ਪੰਜਾਬ ਚ ਵੜਿਆ। ਪਰ ਇੱਥੇ ਉਹ ਤਾਂ ਕਹਿੰਦੇ ਅਸੀਂ ਅਸੀਂ ਵੀ ਰੋਲ ਮਾਡਲ ਚਲਾਉਂਦੇ ਆ ਦਿੱਲੀ ਨੂੰ। ਉਹ ਰੋਲ ਮਾਡਲ ਸਾਨੂੰ ਤਰਸ ਕਰ ਲਓ ਸਾਡੇ ਕੇਜਰੀਵਾਲ ਸਾਹਿਬ, ਉਹ ਜਿਹਾ ਰੋਲ ਮਾਡਲ ਸਾਡੇ ਨਾ ਚਲਾਓ। ਅਸੀਂ ਤਾਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆ, ਇਕੱਠੇ ਰਹਿੰਦੇ ਆ, ਸਾਨੂੰ ਉਹਨਾਂ ਹਾਲਾਤਾਂ 'ਚ ਰਹਿਣਾ।
ਹੁਣ ਜਿਹੜੇ ਬੰਦੇ ਨੇ ਇਹ ਕੰਮ ਕਰਿਆ ਉਹਨੂੰ ਬਾਅਦ ਮੈਨੂੰ ਕੋਰਟ ਨੇ ਨੌ ਦਿਨ ਦਾ ਰਿਮਾਂਡ ਦਿੱਤਾ ਗਿਆ, ਉਹਦੇ ਵਿੱਚ ਪੁਲਿਸ ਨੇ ਇਹ ਕਹਿੰਦੇ ਜਿਹੜੇ ਮੁਲਾਜ਼ਮ ਸੀਗੇ ਨਾਲ ਉਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਸੀ।
ਚਲੋ ਕਿਉਂ ਨਹੀਂ ਹੋਣੀ ਜੇ ਜੇ ਇਹ ਲੱਗੇ ਸਰਕਾਰਾਂ ਨੂੰ ਵੀ ਹੋਰ ਵੀ ਬੰਦੇ ਦੀ ਕਿਸੇ ਦੀ ਸਹਾਇ ਹੋ ਸਕਦੀ ਹੈ ਕਰਤੂਤ ਤੌਰ ਤੇ, ਉਹ ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਹੈ, ਉਹ ਵੀ ਕਰ ਸਕਦਾ।
ਸੋ ਇੱਕ ਘੰਟਾ ਘਰ ਦੇ ਵਿੱਚ ਬਹਿ ਕੇ ਚਾਹ ਪੀਣੀ ਮੁਲਾਜ਼ਮਾਂ ਵਾਸਤੇ, ਉਹ ਕਹਿੰਦਾ ਵੀ ਧੀ ਹੈ ਨਹੀਂ। ਜਦੋਂ ਬੱਚੇ ਦੀ ਮਾਂ ਕਹਿ ਰਹੀ ਆ ਵੀ ਸਾਡੀ ਧੀ ਅੰਦਰ ਗਈ ਹੈ, ਅੰਦਰੋਂ ਬਾਹਰ ਨਹੀਂ ਆਈ ਮੁੜ ਕੇ। ਸੋ ਜਦੋਂ ਉਹਦੀ ਮਾਂ ਨੇ ਦਰਵਾਜ਼ੇ ਮੂਹਰੇ ਖੜੀ ਰਹੀ ਆ, ਉਹਨੇ ਚਾਰ ਘੰਟੇ ਪੁਲਿਸ ਵਾਲਿਆਂ ਨੇ ਘੁਮਾ ਕੇ ਰੱਖਿਆ। ਉਹਦੇ ਵਿੱਚ ਕੋਈ ਉਹ ਮੁਲਾਜ਼ਮਾਂ ਦੀ ਗਲਤੀ ਆਮ ਸਰਕਾਰ ਦੀ ਗਲਤੀ ਹੈ ਜਾਂ ਮੁਲਾਜ਼ਮਾਂ ਦੀ ਗਲਤੀ ਹੈ?
ਮੈਂ ਕਹਿ ਰਿਹਾ ਵੀ ਮੁੱਢਲੀ ਤਾਂ ਇਹ ਹੁੰਦੀ ਆ ਸਰਕਾਰ ਵੀ ਬਾਅਦ ਚ ਚੱਲ ਕੇ ਆ। ਪਹਿਲਾਂ ਜਿਹੜਾ ਤਫਤੀਸ਼ੀ ਹੈ, ਜਿਹੜੇ ਬੰਦੇ ਕੋਲ ਪਹਿਲਾਂ ਫੋਨ ਗਿਆ, ਉਹ ਚਾਹੇ ਕੰਟਰੋਲ ਰੂਮ ਤੇ ਗਿਆ।
ਉਹ ਘੰਟੇ ਮੁਲਾਜ਼ਮ ਫਿਰ ਵੀ ਘੰਟੇ ਬਾਅਦ ਆਏ ਨੇ। ਜਦੋਂ
ਮੈਂ ਕਹਿ ਰਿਹਾ ਵੀ ਸਾਡੀ ਡਿਊਟੀ ਉਦੋਂ ਜਿਹੜਾ ਟੈਲੀਫੋਨ ਤੇ ਬੈਠਾ ਚਾਹੇ ਮੋਬਾਈਲ ਤੇ ਬੈਠਾ, ਇਹਨਾਂ ਨੇ ਨੰਬਰ ਦਿੱਤਾ ਹੁੰਦਾ ਵੀ ਐਮਰਜੈਂਸੀ ਉਹਦੇ ਤੇ ਗੱਲ ਕਰੋ, ਜੇ ਉਹਦੇ ਤੇ ਉਹ ਲੋਕਾਂ ਨੇ ਫੋਨ ਕਰਿਆ ਤਾਂ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਐਸੋ ਬੰਦਾ ਤਾਂ ਪਾਪ ਹੋ ਹੀ ਨਹੀਂ ਸਕਦਾ। ਮੈਂ ਤਾਂ ਇਹ ਕਹਿੰਦਾ
ਗੱਲ ਦੇਖੋ, ਮਾਂ ਨੇ ਜਾ ਕੇ ਜਦੋਂ ਪਿੰਡ ਇਕੱਠਾ ਕਰਿਆ, ਮਾਂ ਨੇ ਜਾ ਕੇ ਦਰਵਾਜ਼ਾ ਤੋੜਿਆ, ਬਾਥਰੂਮ ਦੇ ਵਿੱਚ ਸੁੱਟੀ ਗਈ, ਕਿਸ ਹਾਲਾਤ ਦੇ ਵਿੱਚ ਸੁੱਟੀ, ਬਾਅਦ ਤੋਂ ਮਤਲਬ ਰੂਹ ਪੂਰੀ ਫੜ ਕੇ ਬਿਨਾਂ ਬੱਚੇ ਨੂੰ ਗਈ।
ਮੈਂ ਕਹਿੰਦਾ ਵੀ ਮੈਂ ਦੇਖੀ ਤਾਂ ਨਹੀਂ, ਤੁਸੀਂ ਵੀ ਦੇਖੀ, ਪੱਤਰਕਾਰ ਲੱਖੋਂ, ਪੱਤਰਕਾਰ ਤੋਂ ਪਹਿਲਾਂ ਆਪਾਂ ਇਨਸਾਨ ਵੀ ਹਾਂ, ਧੀਆਂ ਭੈਣਾਂ ਵਾਲੇ ਵੀ ਹਾਂ। ਆਪ ਆਪਾਂ ਆਪਾਂ ਨੂੰ ਹੁਣ ਕੀ ਆਉਂਦਾ ਵੀ ਉਹ ਬੱਚੀ ਨਾਲ ਕਿਵੇਂ ਹੋਇਆ। ਉਹ ਯਾਰ ਕਿਸੇ ਪਸ਼ੂ ਨੂੰ ਅੱਜ ਜਿਹੜੇ ਢੱਠੇ ਫਿਰਦੇ ਨੇ ਨਾ ਅਵਾਰਾ ਅਮਰੀਕੀ, ਮੈਂ ਇਹ ਗੱਲ ਮੋੜ ਰਿਹਾ ਵੀ ਨਾ ਕਹਾ, ਅਮਰੀਕੀ ਦੇ ਢੱਠੇ ਫਿਰਦੇ ਨੇ ਪੂਰੇ ਬਿਮਾਰ ਪਸ਼ੂਆਂ ਨੂੰ, ਜਿਹੜੇ ਜਿਹੜੇ ਕਮਜ਼ੋਰ ਪਸ਼ੂ ਨੇ, ਜਦੋਂ ਇਹ ਢੱਠੇ ਧੱਕੇ ਨਾਲ ਜ਼ਬਰਦਸਤੀ ਉਹਨਾਂ ਦਾ ਕਰਦੇ ਨੇ, ਬੰਦੇ ਤੋਂ ਦੇਖਿਆ ਨਹੀਂ ਜਾਂਦਾ। ਉਹ ਤਾਂ ਇੱਕ ਬੋਲਦਾ ਧਨ ਸੀ ਸਾਡੀ ਬੱਚੀ, ਜਿਹੜਾ ਉਹਦੇ ਨਾਲ ਹੋਇਆ, ਜਿੰਨੀ ਮੇਰੇ ਤੋਂ ਕਹੋਣਾ ਉਨੀ ਨਿੰਦਿਆ ਕਰ।
ਹੁਣ ਤੁਹਾਨੂੰ ਕੀ ਮਤਲਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ, ਜਿਹੜਾ ਬੰਦੇ ਨੇ ਇਹ ਕੰਮ ਕਰਿਆ ਉਹਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਮੈਂ ਕਹਿ ਰਿਹਾ ਵੀ ਇਤਿਹਾਸ ਬਣਾ ਦਿਓ, ਇਤਿਹਾਸ ਤਾਂ ਬਣਨਾ ਜੇ ਉਹਦੇ ਕਟਹਿਰੇ 'ਚ ਲਿਆ ਕੇ ਸਰੇਆਮ ਜੁੱਤੀਆਂ ਮਾਰ ਕੇ ਉਹਨੂੰ ਫਾਂਸੀ ਤੇ ਕੀ ਲੱਗਦਾ ਹੁੰਦਾ ਹੈ। ਜੇ ਸਰਕਾਰ ਸਖਤ ਹੋ ਜੇ ਦੋ ਮਹੀਨੇ ਨਹੀਂ ਪੈਣੇ ਫਾਂਸੀ ਤੇ ਲੱਗ ਜੂਗਾ। ਫਾਸਟ ਟਰੈਕ ਬਣਾਉਣ, ਇਹ ਜੋ ਜਿੰਨੇ ਵੀ ਕੇਸ ਆਉਂਦੇ ਨੇ ਉਹਨਾਂ ਤੇ ਫੌਰੀ ਤੌਰ ਤੇ ਕਾਰਵਾਈ ਹੋਣ।
ਮਤਲਬ ਸਰਕਾਰ ਨੂੰ ਇਹਦੇ ਵਿੱਚ ਲੱਗਦਾ
ਇਹ ਨਾ ਹੋਵੇ ਕਿਤੇ ਜੋ ਸਿਸਟਮ ਚੱਲਿਆ ਆਉਂਦਾ ਹੈ ਕਿ ਵੀ ਚਲਾਨ ਹੀ ਨਾ ਪੇਸ਼ ਹੋਵੇ, ਜਿੰਨੀ ਦੇਰ ਚਲਾਨ ਨਹੀਂ ਪੇਸ਼ ਹੋਣਾ ਕਾਰਵਾਈ ਨਹੀਂ ਕਰਨੀ। ਇਹ ਕਰਕੇ ਸਰਕਾਰ ਨੂੰ ਸਖਤ ਹੋਣ ਦੀ ਲੋੜ ਆ, ਸਰਕਾਰ ਦੇ ਉੱਤੇ ਧੱਬਾ ਹੈ।
ਜਿਹੜੀ ਪੰਜਾਬ police ਆ, ਤੁਹਾਡੇ ਕਹਿਣ ਦਾ ਮਤਲਬ ਇਹ ਜਿਹੜੀ ਪੰਜਾਬ police ਚਲਾਨ ਜਲਦ ਤੋਂ ਜਲਦ ਪੇਸ਼ ਕਰੇ, ਉਹਦੇ ਉੱਪਰ ਜਿਹੜੀ ਵੀ ਕਾਰਵਾਈ ਉਹ ਹੋਣੀ ਚਾਹੀਦੀ।
ਮੈਂ ਕਹਿੰਦਾ ਜੇ ਮੁੱਖ ਮੰਤਰੀ ਉਹਨਾਂ ਦੇ ਨਹੀਂ ਗਿਆ, ਉੱਥੋਂ ਫੋਨ ਕਰਕੇ ਤਾਂ ਕਹਿ ਦੇਵੇ।
ਹੁਣ ਚੰਨੀ ਸਾਹਿਬ ਸਾਬਕਾ ਮੰਤਰੀ ਨੇ ਕਾਂਗਰਸ ਪਾਰਟੀ ਦੇ, ਪਰ ਉਹਨਾਂ ਦੇ ਘਰੇ ਦੁੱਖ ਸਾਂਝਾ ਕਰਕੇ ਉਹ ਕਹਿੰਦੇ ਅਸੀਂ ਪਿੰਡ ਦਾ ਤੁਹਾਡੇ ਨਾਲ ਖੜੇ ਹਾਂ, ਵੱਧ ਤੋਂ ਵੱਧ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ।
ਮੈਂ ਕਹਿ ਰਿਹਾ ਵੀ ਮੈਂ ਕਹਿ ਰਿਹਾ ਵੀ ਜਿਹੜਾ ਜਾਊ ਉਹ ਰੱਬ ਵੱਲੋਂ ਸੱਚਾ ਹੋਊ, ਤੁਸੀਂ ਬੰਦਿਆਂ ਨੂੰ ਛੱਡ।
punjab ਸਰਕਾਰ ਐਮਐਲਏ ਤੱਕ ਨਹੀਂ ਪਹੁੰਚੇ ਉੱਥੇ।
ਇਹ ਜਿਹੜਾ ਪਾਪ ਹੋਇਆ ਇੱਥੇ ਪਾਰਟੀ ਬਾਜੀ ਵਾਲੀ ਗੱਲ ਨਹੀਂ, ਇਹ ਬਹੁਤ ਵੱਡਾ ਜ਼ੁਲਮ ਹੋਇਆ। ਇਹ ਜਿਵੇਂ ਹਿੰਦੂ ਭਰਾ ਕਹਿੰਦੇ ਨੇ ਵੀ ਗਊ ਹੱਤਿਆ ਹੋਈ ਹੈ, ਇਹ ਗਊ ਹੱਤਿਆ ਹੋਈ ਹੈ। ਇਹਦੇ ਕਰਕੇ ਜਿਹੜਾ ਵੀ ਜਾਊਗਾ ਉਹਦਾ ਸੁਰੱਖਿਆ ਕਰਦਾ, ਉਹਨੂੰ ਵੀ ਰੱਬ ਦੇਖਦੇ ਆ। ਜੇ ਕੋਈ ਇਹਦੇ ਤੇ ਵੀ ਰਾਜਨੀਤੀ ਕਰੂਗਾ ਉਹਨੂੰ ਵੀ ਰੱਬ।
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਚੰਦ ਧਰਮਸੋਨਾ ਤੇ ਅੱਜ ਸਾਡੇ ਨਾਲ ਪਰਮਜੀਤ ਸੋਲੀ ਸੀਗੇ, ਜਿਹੜੇ ਆਪਣਾ ਆਪਣੇ ਇੱਧਰ ਦੇ ਵਿੱਚ ਬੱਚੀ ਦਾ ਨਾਲ ਉਹਨਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਤੁਸੀਂ ਸਾਡਾ ਚੱਲਦੇ ਰਹੋ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਠੀਕ ਹੈ।